ਸੀਮਾ ਭਗਵੰਤ ਮਾਨ ਦੇ ਵਿਰੇ ਆਇਰੋਣਕ ਸੀਮਾ ਨੇ ਪਤਨੀ ਤੇ ਭੈਣ ਸਮੇਤ ਤੀਨ ਨੂੰ ਕਿਹਾ ਜੀ ਆਇਆਂ ਨੂੰ ਮੁੱਖ ਮੰਤਰੀ ਨੇ ਨੰਨੀ ਪਰਿਦਾ ਨਾਂ ਰੱਖਿਆ ਨਿਆਮਤ گورਮਾਨ ਇਹਨੂੰ ਗੋੱਚ ਲੈ ਕੇ ਬਾਬੂਲ ਦਾ ਖੇੜਿਆ ਚਿਹਰਾ ਨਯਮਤ ਕੋਰਦਾ ਕਾਰ ਪਹੁੰਚੰਤੇ ਫੁੱਲਾਂ ਦੀ ਵਰਖਾ ਤੇ ਢੋਲ ਵਜਾ ਕੀਤਾ ਸਵਾਗਤ ਹਰ ਪਾਸੇ ਤੋਂ ਮਿਲ ਰਹੀਆਂ ਵਧਾਈਆਂ ਦੱਸਦੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਧੀ ਨੇ ਜਨਮ ਲਿਆ ਤੇ ਸੀਐਮ ਮਾਨ ਦਾ ਘਰ ਖੁਸ਼ੀਆਂ ਦੇ ਨਾਲ ਭਰ ਗਿਆ ਤੇ ਹਰ ਪਾਸਿਓ ਸੀਐਮ ਮਾਨ ਨੂੰ ਵਧਾਈਆਂ ਮਿਲ ਰਹੀਆਂ ਨੇ ਮੁੱਖ ਮੰਤਰੀ ਨੇ ਆਪਣੀ ਨੰਨੇ ਪਰੀ ਦਾ ਨਾਮ ਨਿਆਮਤਕੌਰ ਮਾਨ ਰੱਖਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਆਪਣੀ ਬੇਟੀ ਨੂੰ ਨਾਲ ਲੈ ਕੇ ਘਰ ਪਹੁੰਚੇ ਤਾਂ ਵਾਬੂਲ ਦਾ ਖਿੜਿਆ ਹੋਇਆ ਚਿਹਰਾ ਨਜ਼ਰ ਆਇਆ ਨਵਜਮੀਤੀ ਨਿਆਮਤਕੌਰ ਦੇ ਘਰ ਪਹੁੰਚਣ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਤੇ ਢੋਲ ਵਜਾ ਕੇ ਉਸ ਦਾ ਸਵਾਗਤ ਕੀਤਾ ਗਿਆ ਉਕੇ ਸਿਆਮਾ ਨੇ ਪਤਨੀ ਤੇ ਪੈਨ ਸਮੇਤ ਤੀਨੂੰ ਜੀ ਆਇਆ ਕਿਹਾ ਅੱਜ ਅੱਜ ਮੇਰੇ ਪਰਿਵਾਰ ਲਈ ਡਾਕਟਰ ਗੁਰਪ੍ਰੀਤ ਕਾਰਲਿੰਗ ਯਾਰ ਬਹੁਤ ਵੱਡਾ ਦਿਨ ਜਦੋਂ ਇੱਕ ਤੰਦਰੁਸਤ ਬੱਚਾ ਸਾਡੇ ਘਰ ਪਹਿਲੀ ਵਾਰ ਆ ਰਹੇ ਹਨ ਔਰ ਪਿੱਛੇ ਕਰ ਲੋ ਯਾਰ ਯਾਰ ਇੰਡੀਆ ਰਿਵੀ ਦਾ ਮਾਈਕ ਥੱਲੇ ਕਰ ਸਾਡੀਆਂ ਮਾਮੀਆਂ ਚਾਚੀਆਂ ਤਾਈਆਂ ਪਿੱਛੇ ਕਰ ਲੈ ਯਾਰ ਮੇਰੇ ਭਾਈਆਂ ਦਾਦੀਆਂ ਨਾਨੀਆਂ ਆਈਆਂ ਹੋਈਆਂ ਨੇ ਕਰੇ ਆਈਆਂ ਹੋਈਆਂ ਨੇ ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ ਜਿਵੇਂ ਮਾਲਵੇ ਦੇ ਪਿੰਡਾਂ ਚ ਕਿਉਂਕਿ ਅਸੀਂ ਛੋਟੇ ਛੋਟੇ ਪਿੰਡਾਂ ਚ ਉੱਠ ਕੇ ਆਏ ਹੋਏ ਲੋਕਾਂ ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ ਦਾਦੀਆਂ ਨਾਨੀਆਂ ਆਈਆਂ ਉਹ ਮਨਾਈ ਜਾਊਗੀ ਤੇ ਪ੍ਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਇੱਕ ਤੰਦਰੁਸਤ ਬੱਚਾ ਔਰ ਡਾਕਟਰ ਨੇ ਵੀ ਸਿਹਤ ਵੀ ਬਿਲਕੁਲ ਠੀਕ ਹੈ ਨਾਰਮਲ ਬੇਬੀ ਹੈ ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਆਪ ਲੈ ਕੇ ਆਉਂਦਾ ਸੋ ਇਤਨਾ ਹਿੱਲੋ ਯਾਰ ਇਹ ਤਾਂ ਮਾਈਕ ਆਖੀ ਕਰ ਦੇਗਾ ਤੇ ਇਹਦੇ ਭਾਗ ਇਹ ਆਪ ਬਣਾਉਗੇ ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ذریعے ਦੱਸਣਾ ਚਾਹਣਾ ਬੇਟਾ ਹੋਵੇ ਬੇਟੀ ਹੋਵੇ ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ ਅਰਦਾਸ ਕਰਿਆ ਕਰੋ ਤੰਦਰੁਸਤ ਹੋਵੇ ਦੂਜਾ ਫਿਰ ਉਹਨੂੰ ਪੜ੍ਹਾਓ ਉਹਨੂੰ ਮੌਕਾ ਦਿਓ ਉੱਡਣ ਦਾ ਤੇ ਫਿਰ ਸਾਡੀਆਂ ਧੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੀਆਂ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਧੀ ਦਾ ਪਾਪ ਬਣਿਆ ਇਹ ਮੈਨੂੰ ਮੈਨਰੇ ਕੋਲ ਅੱਜ ਲਫ਼ਜ਼ ਨਹੀਂ ਆ ਗਏ ਮੈਂ ਮਾਨ ਸਾਹਿਬ ਕਹਿੰਦੇ ਹਸਪਤਾਲ 'ਚ ਮਿਲਣ ਬਹੁਤ ਦੇਰੀ ਨਾਲ ਗਏ ਤਾਂ ਕਰਕੇ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਇਹ ਤੇ ਦੱਸ ਸਕਦੇ ਨੇ ਅਸੀਂ ਕਿਉਂ ਦੇਰੀ ਨਾਲ ਗਏ ਤੁਸੀਂ ਦੱਸੋ ਜੀ ਪਹਿਲਾਂ ਦੇਖੋ ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ ਹਰ 10 ਦਿਨ ਬਾਅਦ ਕਦੇ 5 ਦਿਨ ਬਾਅਦ ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ ਮੈਂ ਨਹੀਂ ਜਾਂਦਾ ਸੀ ਨਾਲ ਤਾਂ ਕਿ ਕਿਉਂਕਿ ਜੇ ਮੈਂ ਜਾऊं ਜਾਂਦਾ ਤਾਂ ਫਿਰ ਪ੍ਰੋਟੋਕੋਲ ਮਤਲਬ ਸਿਕਿਉਰਟੀ ਹੈ ਸਿਕਿਉਰਟੀ ਮੁਤਾਬਕ ਨਾ ਸਾਰਾ ਹਸਪਤਲ ਸਟਕ ਹੋ ਜਾਂਦਾ ਹਾਜੀ ਕੱਲ ਮੈਨੂੰ 40s ਹਸਪੀਟਲ ਵਾਲਿਆਂ ਨੇ ਵੀ ਕਹੀ ਹੈ ਕਿ ਜੇ ਸਟਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ سارے ਮਰੀਜ਼ ਜਿੰਨੇ ਚਿਰ ਮੈਂ ਰਹੂੰਗਾ ਘਟ ਘਟ ਘੰਟਾ ਪਹਿਲਾਂ ਲਾ ਦਿੰਦੇ ਸਿਕਿਉਰਟੀ ਘੰਟਾ ਤੋਂ 2 ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਵੇਟ ਕਰਦੇ ਮੈਂ ਚੰਗਾ ਨਹੀਂ ਸਮਝਦਾ ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ ਤੇ ਮੈਂ ਰਾਤ ਗਿਆ ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਹੈ ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ ਤੇ ਮਨ ਸਰ ਨਾਮ ਰੱਖਣਾ ਨਾਮ ਨਾਲ ਪੁੱਛਿਆ ਨਾਮ ਕੀ ਰੱਖੋਗੇ ਇਸ ਧੀ ਦਾ ਕਿ ਘਰ ਦੇ ਵਿੱਚ ਕਹਿੰਦੇ ਪੂਰੀ ਖੁਸ਼ੀਆਂ ਦੇ ਨਾਲ ਧੀ ਨੂੰ ਚਾਅਗਤ ਕੀਤਾ ਜਾ ਰਿਹਾ ਜੀ ਬਿਲਕੁਲ ਤੇ ਅਸੀਂ 4 ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ ਉਹ ਲਫ਼ਜ਼ ਤੋਂ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ ਸੋ ਇਹਦਾ ਨਾਮ ਅੱਜ ਰੱਖਿਆ ਆਉਂਦੇ ਹੋਏ ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੋਲਾਂ ਵੀ ਜੀਨੇ 9 ਮਹੀਨੇ ਆਪਣੇ ਕੁੱਖ ਚ ਰੱਖਿਆ ਉਹਨੂੰ ਬਾਲਿਆ ਤੇ ਮਤਲਬ ਮੁਸ਼ਕਲਾ ਚ ਆ ਕੇ ਬੱਚੇ ਨੂੰ ਜਨਮ ਦਿੱਤਾ ਤਾਂ ਮੈਂ ਕਹੇ ਵੀ ਮੈਂ ਡਾਕਟਰ ਕੋਲੋਂ ਪ੍ਰੀਤ ਨੇ ਸਲਾਹ ਕਰੂੰਗੀ ਸੌਂਦੇ ਹੋਏ ਸੀ ਸਲਾਹ ਕਰਕੇ ਇਹ ਬੇਟੀ ਦੇ ਨਾਮ ਰੱਖਿਆ ਨਿਆਮਤ ਕੌਰ ਮਾਨ ਨਿਆਮਤ ਕੌਰ ਨਿਆਮਤ ਕਿਹੜਾ ਸੀ ਮਾਨ ਸਾਬ ਉਹ ਵੀ ਸੁਣਾਈ ਦਿਓ ਸਾਡੀ ਯਾਦ ਨਹੀਂ ਹੈਗਾ ਦੀਪ ਵੀ ਸੁਣਾਓ ਇੱਕ ਇੱਕ ਗਾਣੇ ਚ ਲਾਈਨ ਆਈ ਸੀ ਨਿਆਮਤ ਰੱਬ ਦੀ ਦਾਤ ਖੁਦਾ ਦੀ ਬਖਸ਼ਿਸ਼ ਨਿਆਮਤ ਦਾ ਮਤਲਬ ਹੈ ਮਤਲਬ ਤੁਹਾਨੂੰ ਕੋਈ ਕੋਈ ਦਾਤ ਦੇਵੇ ਕੋਈ ਕੋਈ ਬਖਸ਼ਿਸ਼ ਹੋ ਜੇ ਤੁਹਾਡੇ ਤੇ ਪਰਮਾਤਮਾ ਦੀ ਸੋ ਇਹ ਬਖਸ਼ਿਸ਼ ਹੈ ਜੀ ਮਾਈਕ ਉੱਪਰ ਕਰੋ ਸੋ ਨਿਆਮਤ ਅੱਜ ਸੀਐਮ ਆਊਸ ਦੇ ਵਿੱਚ ਐਂਟਰ ਕਰ ਰਹੀ ਹੈ ਘਰ ਪੂਰਾ ਸਜਾਇਆ ਹੋਇਆ ਮਾਮੀਆਂ ਚਾਚੀਆਂ ਦਾਈਆਂ ਤਾਈਆਂ ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ ਤੇ ਮੈਂ ਪਰ ਮੈਂ ਲੋਕਾਂ ਨੂੰ ਵੀ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਅੱਜ ਬਹੁਤ ਸਾਰੀਆਂ ਧੀ ਜੰਮੀਆਂ ਹੋਣਗੀਆਂ ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ ਬਸ ਇਹੀ ਦੁਆ ਕਰਿਓ ਇਕ ਤਪੜਾ ਲ ਖਾ ਲੀਏ ਇੱਕ ਸੰਸਕਾਰ ਦੀ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ ਆਪਣੇ ਬੋਲੀ ਨੂੰ ਆਪਣੇ ਕਲਚਰ ਨੂੰ ਯਾਦ ਮਾਨ ਸਰ ਜਿਸ ਨੇ ਕਈ ਵਾਰ ਮੈਂ ਭਾਰਤ ਬਾਦ ਦੀ ਹੈ ਆਪਕੋ ਕੀ ਕਹਾਂਗੇ ਜਿਨੇ ਵੀ ਮੁਬਾਰਕ ਬਾਦ ਕੀ ਹੈ ਮੈਂ ਕਿਚੇਰ ਪਰ ਪਰ ਬਾਤ ਉਹ ਥੱਲੇ ਪਰਿਵਾਰ ਹੈ ਅਰਵਿੰਦ ਜੀ ਜਬ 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 ਮੇਰੀ ਸ਼ਾਦੀ ਹੋਈ ਥੀ ਕਿਸੇ ਘਰ ਮੇ तो जब चार लामा होंदिया ने लड़की और लड़के, लड़के, लड़के के पिता और देखो देखो माता को खड़े होना अनाउंस किया जाता तो मेरे पिताजी नहीं है वो 2011 में वो सर्गवास हो गए थे तो मम्मी है के मम्मी पापा हैं तो मेरे मेरे पापा के तौर पे मेरे बाप के तौर अरविंद केजरीवाल जी खड़े हुए थे हमारे यहाँ कल्चर है अगर पिता नहीं है तो बड़ा भाई पिता बन जाता है फिर ऑटोमेटिकली क्योंकि तो वो बड़ा होता है उसने डिसीजन लेना होता है कल उन्होंने भी बधाई दी है ਤਾਂ ਮੈਂ ਉਸ ਨੂੰ ਕੀ ਕਹਾਂ ਕਿ ਉਹ ਤਾਊ ਬਣ ਗਏ ਜਾਂ ਦਾਦਾ ਬਣ ਗਏ ਤੇ ਉਸ ਇਸ ਦਾ ਉਸਮਾਨ ਸਾਹਿਬ ਅਕਸਰ ਵੀ ਦੇਖਿਆ ਜਾਂਦਾ ਹੈ ਬਹੁਤ ਸਾਰੇ ਲੋਕ ਮੁੰਡਾ ਤੇ ਕੁੜੀ ਦੇ ਵਿੱਚ ਫਰਕ ਕਰਦੇ ਨੇ ਕਿ ਲੱਗਦਾ ਹੈ ਕਿ ਮਿਸਾਲ ਅਜ ਕਾਇਮ ਹੋਊਗੀ ਤੁਸੀਂ ਕੀ ਸੰਦੇਸ਼ ਉਹਨਾਂ ਲੋਕਾਂ ਦੇ ਵਿੱਚ ਮੈਂ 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 ਇਹ ਬੋਲਣ ਵਾਸਤੇ ਬਹੁਤ ਛੋਟਾ ਬੰਦਾ ਇਹ ਤਾਂ ਲੋਕ ਬਹੁਤ ਵੱਡੇ ਬਹੁਤ ਗੁਣੀ ਗਿਆਨੀ ਬੰਦੇ ਪਏ ਨੇ ਸੋ ਧੀਆ ਜਿਹੜੀਆਂ ਨੇ ਹਰ ਫੀਲਡ ਦੇ ਵਿੱਚ ਐਸੇ ਘਰ ਦੇ ਵਿੱਚ ਤੁਸੀਂ ਆਉਣੀਓ ਜਦੋਂ 10ਵੀਂ ਚੋਂ टॉप कर दिया चार कुछ बारहवीं चु टॉप कर दिया, जो कर दिया है, है। देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर